ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਅੱਜ ਪਹੁੰਚੇ ਵੇ ਆ ਮੋਰਿੰਡੇ ਸ਼ਹਿਰ ਦੇ ਵਿੱਚ। ਵੀ ਇੱਧਰ ਆਪਾਂ ਨੂੰ ਅੱਜ ਕੰਮ ਜ਼ਿਆਦਾ ਇੱਕ ਵੀ ਮੌਸਮ ਰਾਤ ਦਾ ਹੀ ਗੜਬੜ ਵਾਲਾ, ਤੜਕੇ ਨੂੰ ਮੀਂਹ ਪਿਆ। ਵੀ ਜਾਣੀ ਮੀਂਹ ਹੋ ਗਿਆ, 6 ਕੁ ਵਜੇ ਸਟਾਰਟ ਹੋ ਗਿਆ ਤਾ ਜੀ ਸਾਡੇ ਪੈਣਾ। ਪਹਿਲਾਂ ਥੋੜ੍ਹਾ ਥੋੜ੍ਹਾ ਪੈਂਦਾ ਪੈਂਦਾ ਸੋਹਣਾ ਕਰ ਗਿਆ ਮੀਂਹ। 45 ਚਲਾਓ ਜੇ ਕਰ ਗਿਆ ਇੱਕ ਵਾਰ। ਜੇਕਰ ਆਪਾਂ ਨੇ ਚਰੀ ਚੂਰੀ ਬੀਜੀ ਵੀ ਤੀ ਉੱਪਰ, ਜੇਕਣਾ ਸੁੱਕ ਜਾਂਦਾ ਤਾਂ ਸੋਹਣੀ ਐਨ ਗਿੱਲ 'ਚ ਗਿੱਲ ਰਲਾਤੀ। ਵੀ ਵਧੀਆ ਹੋ ਗਿਆ ਐਨ। ਜਦ ਸਵੇਰੇ ਦੇਖਿਆ ਸੈੱਟ ਤਾਂ ਉਹਦੇ ਬਾਅਦ ਰੇਹ ਰੂ ਦਾ ਛਿੱਟਾ ਛੁੱਟਾ ਲੱਗਦਾ ਹੋ ਗਿਆ। ਵੀ ਜੇ ਆਪਾਂ ਪਾਣੀ ਲਾਉਂਦੇ, ਪਾਣੀ ਲਾ ਕੇ ਫਿਰ ਚਰੀ ਵੀ ਮਰਦੀ ਹੈ ਜ਼ਿਆਦਾ। ਜਿਹੜਾ ਪਾਣੀ ਭਰ ਕੇ ਲਾਉਂਦੇ ਨਾ, ਉਹਦੇ ਚਰੀ ਮਰਦੀ। ਬਾਜਰਾ ਹੀ ਪਿੱਛੇ ਇੱਕ ਵਾਰ ਪਿਛਲੇ ਸਾਲੇ ਦੇਖਿਆ ਤਾਂ ਆਪਾਂ ਨੇ ਪਾਣੀ ਲਾਤਾ ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਤਾ। ਵੀ ਹੁਣ ਜਿਹੜਾ ਮੀਂਹ ਪਿਆ ਬਹੁਤ ਹਿਸਾਬ ਦਾ ਪਿਆ ਜੀ, ਹਵਾ ਹੁਵਾ ਜਮਾਂ ਨਹੀਂ ਚੱਲੀ ਹੈਗੀ, ਬਹੁਤ ਵਧੀਆ ਐਨ ਸੈੱਟ ਪਿਆ ਟਿਕ ਕੇ। ਬਾਕੀ ਬੱਦਲਵਾਈ ਹਲੇ ਵੀ ਹੋਈ ਵੀ ਹੈ। ਵੀ ਦੱਸਿਆ ਵਾ ਹੈਗਾ ਸ਼ਾਮ ਨੂੰ, ਅਸਲੀ ਤਾਂ ਸ਼ਾਮ ਨੂੰ ਦੱਸਿਆ ਵਾ ਤਾਂ। ਚਲੋ ਰੇਹ ਪੱਤ ਜਿਹੜਾ ਹੁੰਦਾ ਪੈਂਦਾ ਹੋ ਗਿਆ, ਆਪਾਂ ਜਿੱਕਣਾ ਮਾਹਾਂ ਵਿੱਚ ਪਾਣੀ ਜ਼ਿਆਦਾ ਲੱਗ ਜਾਂਦਾ ਫਿਰ। ਬਹੁਤ ਸਹੀ ਹੋਇਆ, ਜਿੰਨਾ ਵੀ ਕੰਮ ਹੋਇਆ ਵਧੀਆ ਸਹੀ ਹੋਇਆ। ਤਕਰੀਬਨ ਤੂੜੀਆਂ ਦੇ ਕੰਮ ਨਿਬੜੇ ਵੇ ਤੇ ਵੀ 5-4 ਕੁ ਪਰਸੈਂਟ ਰਹਿੰਦੇ ਹੋਣੇ ਆ, ਉਹ ਇੱਕ ਦੋ ਦਿਨ ਹੁਣ ਅਟ ਕੇ ਬਣੂਗੀ ਤੂੜੀ। ਤੂੜੀਆਂ ਜਿਹੜੇ ਹੈਗੇ ਰਹਿੰਦੀਆਂ ਤੇ ਉਹਨਾਂ ਦੇ ਕੰਮ ਖੜ੍ਹ ਗਏ, ਕਿਉਂ ਮੀਂਹ ਸਵੇਰੇ ਸਾਝਰੇ ਹੀ ਪੈ ਗਿਆ। ਜੇ ਤਾਂ ਪੈਂਦਾ ਸ਼ਾਮ ਸ਼ੂਮ ਨੂੰ ਫਿਰ ਤਾਂ ਤੂੜੀ ਚਲੋ ਖਿੱਚ ਹੋ ਜਾਂਦੀ ਬਹੁਤ, 10-10, 11-11 ਟਰਾਲੀਆਂ ਬਣ ਜਾਂਦੀਆਂ, ਵਧੀਆ ਲਾਣ ਸੁੱਕਾ ਹੋਣ ਵੀ ਵਧੀਆ। ਪਰ ਮੌਸਮ ਠੰਡਾ ਹੈ ਜੀ ਤਕਰੀਬਨ, ਐਨ ਸੈੱਟ ਹੈ। ਬੱਦਲ ਚੜ੍ਹਿਆ ਬਹੁਤ ਹੈ ਚਾਰੇ ਪਾਸੇ ਦੇ, ਘੋਰਦਾ ਹੀ ਬਹੁਤ, ਐਂ ਲੱਗਦਾ ਜਿੱਕਣਾ ਐਹਣ ਆਊਗੀ। ਚਲੋ ਐਹਣ ਤੇ ਬਚਾਓ ਹੈ। ਵੀ ਮੀਂਹ ਜਾਣੀ 45 ਚੱਲ ਜੇ ਹੋਇਆ, ਨਾ ਬਹੁਤਾ ਹੀ ਹੈ ਨਾ ਘੱਟੇ ਹੈ। ਵੀ ਜਿੱਕਣਾ ਪਾਣੀ ਲਾਉਣੇ ਵਾਲਾ ਕੰਮ ਸਮਝ ਲਓ ਹੋ ਗਿਆ, ਪਾਣੀ ਵੀ ਐ ਰਸਮ ਹੈ ਜਾਂ ਮੰਗਣ ਪਿਆ, ਝੜੀ ਲੱਗਣ ਲੱਗ ਗਈ ਹੁੰਦੀ, ਐ ਚੱਲਿਆ ਵੀ। ਵੀ ਬਾਕੀ ਬਹੁਤ ਵਧੀਆ ਮੌਸਮ ਹੈ ਜੀ, ਠੀਕ ਹੈ। ਦੇਖਦੇ ਆ ਬਾਕੀ ਪਨੀਰੀ ਦੇ ਬੀਜ ਕੱਲ੍ਹ 4 ਤਰੀਕ ਦੀ, 4 ਤਰੀਕ ਨੂੰ ਮੀਟਿੰਗ ਦੱਸੀ ਵੀ ਤੀ, ਪਤਾ ਕੁਛ ਲੱਗਿਆ ਨਹੀਂ ਹੈਗਾ। ਬਾਕੀ ਹਲੇ ਕੋਈ ਪੱਕਾ ਜਿਹਾ ਨਹੀਂ ਹੋਇਆ ਵੀ ਧਾਨਾਂ ਦਾ ਕਿਹੜਾ ਬੀਜ ਲਾਉਣਾ ਪੈਣਾ। ਜਾਣੀ ਜ਼ਿਆਦਾ 126 ਨੂੰ ਹਰੇਕ ਹੀ 126 ਕਹਿੰਦਾ, ਉਹ ਕੰਮ ਥੋੜ੍ਹਾ ਜਿਹਾ ਲੇਟ ਲੱਗਣੇ ਵਾਲਾ। ਬਾਕੀ ਦੇਖਦੇ ਆ ਕਿਹੜਾ ਲੋਟ ਆਉਂਦਾ। ਵੀ ਹਾਈਬ੍ਰਿਡ ਦਾ ਲਾਉਣਾ ਹੀ ਨਹੀਂ ਹੈਗਾ ਆਪਾਂ ਨੇ। ਆ 110 ਫਿਰ 126 ਲੱਗੂਗਾ ਦੋਵਾਂ ਵਿੱਚ ਤੇ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਮੀਂਹ ਆਪਾਂ ਨੇ ਦਿਖਾਇਆ ਵੀ ਜਿੰਨਾ ਕੁ ਪਿਆ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਾਰਾ। ਬਾਕੀ ਹੋਰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ। ਲੋ ਜੀ, ਬੱਦਲ ਦੀ ਚੜ੍ਹਾਈ ਹੋ ਗਈ ਫੁੱਲ, ਦੱਸਿਆ ਹੋਇਆ ਹੈਗਾ ਵੈਸੇ 4 ਤਰੀਕ ਨੂੰ। ਲੱਗ ਗਈ ਬਿਜਲੀ ਵੀ ਲਸਕਣ ਪੂਰੀ, ਬੱਦਲ ਪੂਰਾ ਹੋਇਆ ਵਾ। ਇੱਧਰ ਵੀ ਹੈ, ਇੱਧਰ ਵੀ ਹੈ ਬੱਦਲ। ਉਹ ਬੱਦਲ ਵੀ ਉੱਠਿਆ ਉੱਪਰ ਨੂੰ।
ਖੜਕਦਾ ਪੂਰਾ ਹੈ ਨਾ। ਚਲੋ ਜੇ ਹੋ ਜਵੇ, ਇੱਕ ਤਾਂ ਗਰਮੀ ਤੇ ਰਾਹਤ ਮਿਲ ਜੂ ਵਧੀਆ ਹੈ ਨਾ, ਇੱਕ ਜਿਹੜੀਆਂ ਫਸਲ ਬਾੜੀ ਹੁਣ ਪਾਣੀ ਮੰਗਦੀਆਂ। ਲਾਈਟ ਚਲੋ ਆਉਂਦੀ ਤਾਂ ਹੈਗੀ ਆ, ਹੁਣ ਜਿੱਦਣ ਹਨੇਰੀ ਆਈ ਉਦਣ ਹੀ ਖਰਾਬ ਹੋਈ ਵੀ ਹੈ, ਬਹੁਤ ਫਰਕ ਪਿਆ ਵਾ। ਵੀ ਦੇਖਦੇ ਆ, ਦਿਖਾਉਂਦੇ ਬਾਕੀ ਤੁਹਾਨੂੰ ਵੀਡੀਓ ਵੀ ਕਿਆ ਕੁਛ ਹੁੰਦਾ ਕਿਆ ਨਹੀਂ। ਦੱਸਿਆ ਵਾ ਪੈਸਾ ਜੀ ਸ਼ਾਮ ਨੂੰ ਹੈ। ਆ ਚੜ੍ਹਿਆ ਬਹੁਤ ਆ ਬੱਦਲ ਜਿਹੜਾ ਇੱਧਰ ਚੜ੍ਹਦਾ, ਇਹ ਪੈ ਵੀ ਜਾਂਦਾ ਜ਼ਰੂਰ। ਬਾਕੀ ਕਹਾਵਤ ਹੈਗੀ, ਕਹਿੰਦੇ ਜਿਹੜੇ ਗਰਜਦੇ ਆ ਉਹ ਬਰਸਦੇ ਨਹੀਂ, ਹੈ ਗਰਜਦਾ ਹੀ ਹੈ, ਘੋਰਦਾ ਪੂਰਾ ਹੈ। ਆਹ ਦੇਖੋ। ਵੀ ਘੋਰਨ ਕਰਕੇ ਸ਼ਾਇਦ ਨਾ ਹੀ ਪਵੇ। ਹਵਾ ਬੰਦ ਹੈ ਨਾ, ਹਵਾ ਬੰਦ ਕਰਕੇ ਮੀਂਹ ਪਊਗਾ ਜ਼ਰੂਰ। ਹਵਾ ਜਮੇ ਮਾਮੂਲੀ ਚੱਲਦੀ ਮਾੜੀ ਮੋਟੀ। ਲਓ ਜੀ, ਹੋ ਗਿਆ ਸਟਾਰਟ। ਮੇਰੇ ਮੌਸਮ ਇੰਨੇ ਜੇ ਫਰਕ ਪੈ ਗਿਆ, ਹਵਾ ਚਲੋ ਚੱਲਦੀ ਮਾੜੀ ਮਾੜੀ। ਰੇਸ ਤਾਂ ਸੋਹਣੀ ਫੜੀ ਸਪੀਡ ਜੀ ਹਲੇ। ਲਓ ਜੀ, ਚਾਲ ਤਾਂ ਹੈਗੀ ਹਲੇ ਥੋੜ੍ਹੀ ਜਿਹੀ ਹੌਲੀ ਓ, ਪਰ ਹੈ ਬੁਲਬੁਲੇ ਵਾਲਾ ਜਿਹੜਾ ਕਹਿੰਦੇ ਹੁੰਦੇ ਆ। ਹੁਣ ਬੁਲਬੁਲੇ ਲੱਗ ਗਏ ਬਣਨ। 45 ਚੱਲੇ ਹੈਗੇ ਆ, ਘੱਟ ਚੱਲੇ ਹੈਗੇ। ਸੋਹਣਾ ਕਰ ਗਿਆ ਜੀ ਫਿਰ ਵੀ। ਪਿਆ ਤਾਂ ਹੈਗਾ ਹੌਲੀ ਹੌਲੀ ਉਹ। ਬਾਕੀ ਚੱਲਦਾ ਹਲੇ, ਕਿਹੜੇ ਚਲੀ ਗਿਆ ਹੈਗਾ ਬੱਦਲ, ਪੂਰਾ ਬੱਦਲ ਉੱਪਰ। ਹੁਣ ਚੱਲਿਆ ਜੀ ਫੜੇ ਰੇਸ ਹੁਣ। ਹੁਣ ਕਰੂ ਕੰਮ ਐ ਪੂਰਾ। ਚੱਲ ਪਏ 45 ਪੰਤੂਲੇ, ਹੁਣ ਟਾਈਟ ਹੋ ਗਿਆ।
ਪਰ ਲਾਤਾ ਹੀ ਰੰਗ ਐਨ ਪੂਰੇ, ਪਾਣੀ ਵਾਲਾ ਕਰਤਾ ਫਾਇਦਾ। ਚਲੋ ਵਧੀਆ, ਨਾਲੇ ਮੌਸਮ ਦੇ ਵਿੱਚ ਫਰਕ ਪੈ ਜਾਣਾ, ਨਾਲੇ ਫਸਲ ਬਾੜੀ ਨੂੰ ਫਾਇਦਾ ਹੋ ਜਾਣਾ। ਬਸ ਝੜੀ ਵਾਲਾ ਕੰਮ ਹੋਇਆ ਹੋਇਆ। ਲਓ ਜੀ, ਵਧੀਆ ਪੈ ਲਿਆ ਮੀਂਹ, ਜਿੰਨਾ ਕੁ ਪਿਆ ਹਟ ਗਿਆ ਤਕਰੀਬਨ। ਬੱਦਲਬਾਈ ਤਾਂ ਹੋਈ ਵੀ ਹੋਈ ਚਾਰੇ ਪਾਸੇ, ਇੱਧਰ ਨੂੰ ਬੱਦਲ ਜ਼ਿਆਦਾ ਖੜਾ, ਪਰ ਬਹੁਤ ਫਾਇਦਾ ਕਰ ਗਿਆ। ਮੈਂ ਚਰੀਆਂ ਚੁਰੀਆਂ ਮੰਗੀਆਂ ਜਿਹੜੀਆਂ ਪਾਣੀ ਮੰਗਦੀਆਂ ਤੇ ਬੀਜੀਆਂ ਮੈਂ। ਲਿਆ ਕੇ ਰੇਹ ਪੱਤ ਗੇਰਦੇ ਇਹਦੇ ਵਿੱਚ। ਹੁਣ ਹੋ ਗਿਆ ਐਨ ਗਿੱਲਾ ਪੂਰਾ। ਉਹ ਮੀਂਹ ਵਾਲੇ ਨੇ ਕਰ ਤਾਂ ਦਿੱਤਾ ਫਾਇਦਾ ਬਹੁਤ, ਵੀ ਨਹੀਂ ਉੱਪਰ ਤੇ ਮਿੱਟੀ ਸੁੱਕ ਗਈ ਸੀ ਥੋੜ੍ਹੀ, ਐਨ ਗਿੱਲ ਚ ਰਲਾਤੀ ਗਿੱਲ ਪੂਰੀ। ਬਾਜਰਾ ਤਾਂ ਚਮਕਦਾ ਥੋੜ੍ਹਾ ਜਿਹਾ, ਘੱਟ ਕੇ ਮਿੱਟੀ ਜਿਹੀ ਲਾਤੀ ਉੱਪਰ ਇਹਦੇ ਅੱਜ। ਬਾਕੀ ਲਿਆ ਕੇ ਰੇਹ ਪਾਉਂਦੇ ਅੱਜ ਆਪਾਂ ਇਹਦੇ 'ਚ। ਹੁਣ ਰੇਹ ਪੈ ਜਾਣਾ ਪੂਰਾ। ਆਹ ਦੇਖੋ, ਗਿੱਲ ਪੂਰੀ ਹੋ ਗਈ ਥੱਲੇ ਤੱਕ ਐਨ। ਹਲੇ ਪਤਾ ਕੁਛ ਨਹੀਂ, ਬੱਦਲ ਹੈਗਾ, ਸ਼ਾਮ ਤੱਕ ਆ ਵੀ ਸਕਦਾ ਫੇਰ। ਵੀ ਆਪਾਂ ਨੇ ਬਾਜਰੇ 'ਚ ਵੀ ਪਾ ਦੇਣਾ ਯੂਰੀਆ ਰੇਹ, ਉਹਨਾਂ 'ਚ ਵੀ ਪਾ ਦੇਣਾ। ਉਹਨਾਂ ਨੇ ਬਹੁਤ ਵਧੀਆ ਮੀਂਹ ਲੱਗ ਗਿਆ ਮਾਹਾਂ ਮੂਹਾਂ ਨੂੰ ਜਿਹੜਾ ਹੈਗਾ। ਜੇ ਕੱਲ੍ਹ ਕਿਤੇ ਲਾਈਟ ਹੁੰਦੀ, ਕੱਲ੍ਹ ਸ਼ਾਇਦ ਭਰੇ ਲੈਣਾ ਤਾਂ ਆਪਾਂ ਨੇ। ਚਲੋ ਫਿਰ ਵੀ ਬਚਾਅ ਹੋ ਗਿਆ, ਹਿਸਾਬ ਦਾ ਪਾਣੀ ਗੇਰ ਲੱਗ ਗਿਆ ਇਹਨਾਂ ਨੂੰ। ਅੱਜ ਪਹਿਲਾਂ ਰੇਹ ਦਾ ਨਿਬੇੜੀਏ ਕੰਮ ਲਿਆ ਕੇ। ਲਓ ਵੀ, ਕਰਤਾ ਰੇਹ ਦਾ ਕੰਮ ਸ਼ੁਰੂ। ਵੀ ਹੁਣ ਗਿੱਲੇ ਗਿੱਲੇ ਵਿੱਚ ਵਧੀਆ ਸਗੋਂ ਪੈ ਜਾਣਾ। ਪਰ ਹੁਣ ਲਾਤਾ ਇੱਕ ਛਿੱਟਾ ਬਾਜਰੇ ਨੂੰ, ਬਾਜਰਾ ਜੰਮਿਆ ਹੋਇਆ ਸੋਹਣਾ ਹਲੇ। ਆ ਦੇਖੋ ਕਿਹੜਾ ਹੁਣ ਇਹਨੇ ਇੰਨੇ 'ਚ ਕਾਮਯਾਬ ਹੋ ਜਾਣਾ, ਕਿਉਂ ਖੇਤ ਗਿੱਲਾ। ਜੇ ਆਪਾਂ ਕਰਦੇ ਸ਼ਾਮ ਤੱਕ, ਸ਼ਾਮ ਤੱਕ ਇਹਦੀ ਸਿੱਕੜੀ ਬਣ ਜਾਣੀ ਸੀ। ਆ ਦੇਖੋ, ਪੈਰ ਗੜਦਾ ਹੀ ਗਿਆ ਵਿੱਚ, ਜਿੰਨਾ ਵੀ ਗਿਆ ਵਾ। ਸੋਹਣੀ ਐਨ ਗਿੱਲ 'ਚ ਗਿੱਲ ਮਿਲੀ ਵੀ ਇੱਥੇ ਪੂਰੀ।
ਵੀ ਆਪਾਂ ਹੁਣ ਬਾਜਰੇ 'ਚ ਵੀ ਪਾਤਾ ਸਮਝ ਲਓ, ਦੋ ਕਿਆਰੇ ਰਹਿ ਗਏ। ਇੱਧਰ ਚਾਰ 'ਚ ਪੈ ਗਿਆ, ਉਹ ਪਰਾਂ ਦੋ ਰਹਿ ਗਏ, ਉਹਨਾਂ ਦੇ ਵਿੱਚ ਹੀ ਪਾਤਾ ਮਹਾਰ ਮੂੰਗੀ ਦੇ ਵਿੱਚ। ਜੱਦੇ ਬੀਜੇ ਜੱਦਾ ਕੁਛ ਨਹੀਂ ਪਾਇਆ ਨਾ, ਜਾਣੀ ਪਹਿਲਾਂ ਡਾਇਆ ਪਾ ਕੇ ਬੀਜ ਤੇ ਇੱਕ ਵਾਰ ਵੀ ਚਲੋ ਹੁਣ ਮਹਾ ਇੱਕ ਛਿੱਟਾ ਲਾ ਦੀਆਂ। ਦੇਖੋ ਹੁਣ ਇੱਧਰ ਗੈਲ ਦੀ ਗੱਲ ਨਵੇੜ ਤਾਂ ਥੋੜਾ ਥੋੜਾ ਰਹਿ ਗਿਆ, ਵੀ ਲੱਗ ਜਾਣਾ ਗੈਲ ਲੱਗਦੀ, ਨਾਲੇ ਬੂਟਿਆਂ ਨੂੰ ਕੰਮ ਹੋ ਜਾਣਾ ਆਪਣਾ। ਇਹਦੇ 'ਚ ਆਪਣਾ ਪਾਤਾ। ਲਓ ਬਾਈ, ਟੀਨਾਂ ਜੰਗਲੇ ਨੂੰ ਟੀਨਾਂ ਕਸੀਆਂ, ਟੀਨਾਂ ਮੈਨੂੰ ਪੁੱਠੀਆਂ ਕਸੀਆਂ ਲੱਗਦੀਆਂ ਨਹੀਂ ਲੱਗਦੀਆਂ। ਆਹ ਕਾਲਾ ਜਿਹਾ ਪਾਸਾ ਉੱਪਰ ਕਰਤਾ। ਉਹ ਤਾਂ ਮੈਂ ਕੋਈ ਤੂੰ ਤਾਂ ਸਲਾਹ ਦੇ ਦਿਆ ਕਰ।
ਕਾਹਦੀ ਸਲਾਹ ਦੇਣੀ ਦੱਸੋ?
ਆਹ ਤਾਂ ਪੁੱਠੀਆਂ ਕਸਾਤੀਆਂ ਟੀਨਾਂ, ਆਹ ਟੀਨਾਂ ਤਾਂ ਪੁੱਠੀਆਂ ਕਸਾਤੀਆਂ।
ਹੈਂ ਨਾ, ਇਹ ਆਪੇ ਕਰੀ ਜਾਂਦੇ ਆ ਹੁਣ।
ਹੁਣ ਤੂੰ ਆਪ ਹੀ ਦੇਖ ਲੈ ਵੀ ਟੌਰ ਇੱਧਰ ਨੂੰ ਹੈ ਕਿ ਉੱਧਰ ਨੂੰ ਹੈ।
ਅੱਜ ਨੂੰ ਦੌਰ ਜ਼ਿਆਦਾ।
ਫੇਰ
ਉਹ ਮੰਨਦਾ ਵਾ, ਮੰਨਦਾ ਨਹੀਂ, ਕਹਿੰਦਾ ਰੰਗ ਕਾਲਾ ਕਰਦਾ ਨਾ ਉਹਦੇ ਪਰ।
ਉਹ ਤੋਂ ਤਾਂ ਰੰਗ ਹੋਰ ਤਰ੍ਹਾਂ ਦਾ ਕਾਲਾ ਲੱਗਦਾ।
ਆਹ ਦੱਸ,
ਕਈ ਨਾ ਉਹਦੇ ਕਾਲੇ ਕੋਲ ਬਿਜਲੀ ਪੈ ਜਾਂਦੀ ਹੈ, ਇੱਕ ਪਰ ਅਰਥ ਕਰੇ ਵੇ ਨਾ ਤੁਹਾਨੂੰ ਨਾ, ਤਾਂ ਕਰਕੇ ਹੈ।
ਅਰਥ ਕਰਿਆ ਹੋਇਆ ਤਾਂ ਬਚਾ ਏ ਛੇ ਅਰਥ ਆ ਹੁਣ।
ਆਹ ਨਾਲੇ ਤਾਂ ਕੰਮ ਇੰਨਾ ਤਾਂ ਬਣਾਇਆ ਨਹੀਂ ਜਿੰਨਾ ਢਾਤਾ।
ਗਿੰਦੂ ਬਾਈ ਢਾਈ ਜਾਂਦਾ, ਬਣਾਈ ਜਾਂਦਾ।
ਉਹ ਕਹਿੰਦਾ ਤੈਂ ਢਾਇਆ ਕਿ ਮਿਸਤਰੀ ਨੇ ਢਾਇਆ ਇੰਨਾ?
ਗਿੰਦੂ ਨੇ ਢਾਇਆ।
ਆਇਆ ਤਾਂ ਮੈਂ ਹੀ ਆ, ਸਲਾਹ ਤਾਂ ਇਹਦੀ ਹੋਈ।
ਅੱਛਾ, ਉਹ ਅੰਦਰ ਭਰਿਆ ਵਾ ਸਾਰੇ ਹੀ ਇੱਟਾਂ ਕਰ।
ਮਾਰ ਦੇ ਮਾਰ ਦੇ ਮੇਰਾ ਪੁੱਤ, ਪਾਸੇ ਚੱਲੀਏ।
ਉਹ ਅਸਲ 'ਚ ਇਹ ਇੱਥੇ ਤੱਕ 9 ਇੰਚੀ ਹੁੰਦੀ ਨਾ ਪਹਿਲਾਂ ਹੀ, ਫਿਰ ਤਾਂ ਢਾਉਣ ਦੀ ਲੋੜ ਹੀ ਨਹੀਂ ਪੈਣੀ ਨਾ।
ਹਾਂ
ਉਹ ਕਿਵੇਂ ਨਾਸੇ ਜਦੋਂ ਬਾਬੇ ਉਵੇਂ ਕਰਿਆ ਇਹ।
ਲਓ ਬਾਈ, ਸਾਰੀ ਭੰਨ ਤੋੜ ਕਰਤੀ ਇਹਨਾਂ ਨੇ। ਚਲੋ ਬਣਾ ਤੀ। ਹਾਂ, ਡਿਊਟੀ ਅੱਜ ਰੰਗ ਪਰ ਲੱਗ ਗਈ, ਕੰਮ ਜਾਣੀ ਛੱਡਿਆ ਨਹੀਂ ਕੋਈ। ਆਇਆ ਬਾਈ ਸੀਮੈਂਟ ਦਾ ਕਰਿਆ ਮੁੰਡੇ ਦਾ, ਹੁਣ ਤਾਂ ਡਿਊਟੀ ਉਹਦੇ ਪਰ ਲੱਗ ਗਈ।
ਇੱਥੇ ਇੱਥੇ।
ਵਾਹ ਲਿਆ ਬੜਾ ਕਾਹਦੇ ਵਾਸਤੇ?
ਹਾਂ ਠੀਕ ਆ।
ਬੱਦਲ ਬਾਈ ਫੇਰ ਚੜਿਆ ਇੱਧਰ ਤੇ, ਦੇਖਦੇ ਆ ਕਿਆ ਕਰਦਾ ਹੁਣ ਦੁਬਾਰੇ।
ਇੱਧਰ ਨਾ ਮਾਰਿਓ ਹੁਣ ਮੜਾ ਜਿਹਾ। ਸਿੱਧਾ ਲਾ ਲਵਾ ਇੱਧਰ ਨੂੰ ਨਾ ਮਾਰਿਓ।
ਆ ਲਾਉਣਾ ਕਿ ਉਹ ਲਾਉਣਾ?
ਲੈ
ਆ ਲਾਉਣਾ ਕਿ ਉਹ ਲਾਉਣਾ?
ਇਹਦੇ ਉੱਪਰ ਵੀ ਆਹੀ ਟੀਨਾਂ ਕੱਸੀਆਂ ਜਾਣਗੀਆਂ ਜਿਹੜੀਆਂ ਵੱਡੀਆਂ।
ਜੇ ਬਾਅਦ ਚ ਲਾਉਣਾ
ਇਹਨਾਂ ਦੀ ਪੁੱਠ ਸਭ ਜੀ ਦਾ ਪਤਾ ਲੱਗਦਾ ਨਹੀਂ। ਆਹ ਤੇ ਅਸਲ ਵਿੱਚ ਹਰੀ ਚਾਦਰ ਬਾਹਰ ਹੋਣੀ ਚਾਹੀਦੀ ਹੈ, ਇਹਨਾਂ ਨੇ ਕਰੀ ਵੀ ਆਹ ਚੀਜ਼ ਬਾਹਰ।
ਥੱਲੇ ਤੇ ਲਾਉਂਦਾ।
ਤੇਜ਼ ਲੱਗੂਗੇ ਨਾ ਨਹੀਂ
ਥੱਲੇ ਲਾ ਇੱਕ ਦੋ ਪੇਜ
ਲੰਬੇ
ਵੱਡੇ ਬਾਅਦ ਚ ਨਹੀਂ ਕਰੀ।
ਥੱਲੇ ਲਾ ਬਾ ਦੋ ਪੇਜ ਲੰਬੇ।
ਕੰਮਾ ਪੈਂਟਰ ਆ ਗਿਆ ਜੀ।
ਓਹੋ, ਤੁਸੀਂ ਰੰਗ ਕਾ ਸਾਰਾ ਸਾਨੂੰ ਵੀ ਲਵੇੜ ਦੇਣਾ।
ਕਾਹਦਾ?
ਤੋ ਹਾਲ ਤਾਂ ਇੱਥੇ ਹੱਥ ਰੱਖੋਗੇ ਉਹਦੇ ਪਰ। ਪਹਿਲਾਂ ਉਹ ਚੀਜ਼ ਨੂੰ ਕਰਿਆ ਜਿੱਥੇ ਹੱਥ ਪਹਿਲਾਂ ਲੱਗਣਾ,
ਆਓ ਤੇ ਸਦਾਈ
ਉੱਪਰ ਤੇ ਸਟਾਰਟ ਕਰੀਦਾ ਕੰਮ।
ਆਏ ਕਰੀਦਾ ਤਾਂ ਮੈਂ ਆ ਕੇ ਉੱਪਰ ਸਾਈਡ ਤੇ
ਹਾਂ, ਆਪ ਤਾਂ ਮੈਂ ਮੰਗਣ ਕਰੀਦਾ ਆ। ਬਾਈ ਮਿਸਤਰੀ ਰਾਜ ਮਿਸਤਰੀ ਹੈ।
ਆਹ ਲੋਟ ਆ। ਹੁਣ ਕੀ ਫਿਰ ਆਹ ਤਾਂ ਹੈਗਾ ਪ੍ਰਮਾਤਮਾ ਠੀਕ ਆ।
ਹਾਂ, ਇਹ ਮਿਸਤਰੀ ਉਹ ਹੈ ਜਿਹਨੂੰ ਤੁਸੀਂ ਪਹਿਲਾਂ ਕਮੈਂਟ ਕਰਦੇ ਤੇ ਜਾਂ ਸਟਾਰਟ ਕਰਿਆ ਦਾ।
ਬਸ ਠੀਕ। ਇੱਧਰ ਤਾਂ ਸੁਰੇ ਨਹੀਂ ਲੱਗਿਆ ਗੱਲ ਲਾ ਕੇ ਪੇਂਟਰ ਬਾਈ ਨੇ ਵਿੱਚੇ ਵਿੱਚ ਗੱਲਾਂ ਗੱਲਾਂ 'ਚ।
ਮੈਂ ਕਹਿੰਦਾ ਹੁਣ ਬੋਲਣਾ, ਤੁਸੀਂ ਆਪ ਸਮਝ ਲਿਓ। ਇਹ ਵੀ ਆਲ ਰਾਊਂਡਰ ਹੈ।
ਹਾਂ
ਭਰੀ ਵੀ ਟੈਂਕੀ।
ਹਾਂ।
ਖਾਲੀ ਹੋ ਰਹੇ। ਮੋਟਰ ਤੋਂ ਮਿਲਾਂਗੇ।
ਲਓ ਜੀ, ਪੌੜੀਆਂ ਕਰਤੀਆਂ ਸਾਫ਼ ਲਾਉਣ ਵਾਸਤੇ ਟਾਇਰ ਵਗੈਰਾ ਨੂੰ।
ਇੱਧਰ ਇਹਨੇ ਪੱਤੀ ਗਲਤ ਲਾਤੀ ਸੀ ਬਾਈ, ਆਹ ਹੁਣ ਇੱਦਾਂ ਲਵਾਈ ਆ ਉੱਪਰ ਨੇ।
ਨਹੀਂ, ਪੱਤੀ ਕਿਹੜੀ?
ਉਹ ਸਾਈਡ ਤੇ ਨਹੀਂ ਲੱਗੀ ਜਾਣੀ, ਸਾਈਡ ਪਰ ਕੱਟ ਕੇ ਲਾਤੀ ਸੀ।
ਹਾਂ ਹਾਂ, ਆਹ ਵਧੀਆ ਲੱਗਦੀ ਹੈ।
ਆਹ ਵਧੀਆ ਲੱਗਦੀ ਨਾ ਇੱਦਾਂ ਲਾ। ਹਾਂ। ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ? ਉਹ ਭਾਈ ਸਾਡਾ ਰਿਸ਼ਤੇਦਾਰ ਨੇ ਫੋਨ ਕਰਿਆ ਤੈਨੂੰ। ਵਹਾਂ ਸੇ ਜੋ ਉਧਰ ਹੈ ਨਾ ਬਲਾਕ ਹੈ, ਬਲਾਕ ਕਰਤਾਰਪੁਰ ਤੇ, ਉਹ ਬਲਾਕ ਨਹੀਂ ਚੰਡੀਗੜ੍ਹ ਕੋਲ।
ਕਰਤਾਰਪੁਰ, ਕਰਤਾਰਪੁਰ ਤੇ।
ਉਹ ਕਹਿੰਦੇ ਰਿਹਾਇਸ਼ ਵੀ ਕਰ ਦਿਆਂਗੇ ਬੰਦਿਆਂ ਦੀ। ਹਾਂ ਯਾਰ, ਇਤਨੀ ਦੂਰ ਤੋਂ ਨਹੀਂ ਹੈ, ਮੈਂ ਆਧਾ ਘੰਟਾ ਲੱਗਦਾ ਜਾਣੇ ਨੂੰ ਰੋਪੜ ਤੇ ਯਾਰ ਪੂਰਾ। ਹਾਂ।
ਹਾਂ, ਇਹ ਵੀ ਗੱਲ ਸਹੀ ਹੈ। ਚਲੋ ਮੈਂ ਪੁੱਛਦਾ ਹਾਂ।
ਲੋ ਬਾਈ, ਦੁਬਾਰੇ ਫੇਰ ਆ ਗਰਮੀ, ਹਨੇਰੀ ਆ ਗਈ ਫੁੱਲ। ਯਾਨੀ ਹੁਣ ਹਨੇਰੀ ਦਾ ਇਹ ਵੀ ਰਾਤ ਸਵੇਰੋਂ ਜਿਹੜਾ ਮੀਂਹ ਪੈ ਲਿਆ ਉਹਨਾਂ ਕਰ ਦਵਾਈ ਪੀ ਕੇ। ਇੱਧਰ ਚੜਿਆ ਬੱਦਲ ਬਹੁਤ, ਦੇਖੋ ਕਿਹੜੇ ਹਿਸਾਬ ਨਾਲ ਦਰਖਤ ਵੀ ਆ ਕਰਨ ਰੋਜ਼ ਝੂਲਾ ਦੇ ਦਿੰਦਾ ਇਹਨਾਂ ਨੂੰ, ਜੜ ਤੱਕ ਹਿਲਾਉਂਦਾ। ਇੰਨਾ ਸਗੋਂ ਵੀ ਮੀਂਹ ਜਿਹੜਾ ਪਿਆ ਵਾ ਸਾਡੇ ਹਿਸਾਬ ਦਾ, ਜੇ ਕਿਤੇ ਜ਼ਿਆਦਾ ਪਾਣੀ ਖੜਾ ਕੇ ਤਾਂ ਫਿਰ ਹਵਾ ਚੱਲੀ ਵੀ ਲੋਟ। ਬਾਈ ਇੱਧਰ ਤੇ ਚੱਲਿਆ ਬਾਹਰ ਜਾ ਤੇ ਰੋਪੜ ਕੰਨੀ ਪਹਿਲਾਂ ਮੀਂਹ ਪੈ ਲਿਆ, ਹੁਣ ਇੱਧਰ ਤੇ ਚੱਕ ਕੇ ਇੱਧਰ ਨੂੰ ਮਾਰਿਆ ਬੱਦਲ। ਮੁੰਦਰ, ਕਿਆ ਹਾਲ ਹੋ?
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ?
ਵਧੀਆ।
ਆ ਤਾਂ ਹੁਲੀਆ ਬਦਲੀ ਫਿਰਦਾ।
ਅੱਜ ਪੈਸੇ ਲਾ ਕੇ ਆਂਦੇ ਥੋੜੇ ਜਿਹੇ।
ਫਿਰ ਪੈਸੇ ਉਹ ਕੰਮ ਕਰਿਆ ਨਾ ਉਹੀ।
ਕਿਹੜਾ?
ਉਧਰ ਤੂੰ ਮੈਨੂੰ ਕਹਿੰਦਾ ਤੈਨੂੰ ਮੈਂ ਦਵਾ ਕੇ ਲਾਉਂਗਾ ਬੰਨੇ ਨਾਲ ਲੋਰਾਂ ਜਿਹਾ।
ਉਹ ਮੈਂ ਅੱਜ ਆਪ ਲਿਆਇਆ ਥੋੜੇ ਜਿਹੇ ਹਲੇ ਆ ਇੱਕ ਤਾਂ ਜੋੜਾ ਤੈਨੂੰ ਕਰੂ ਦਵਾ ਕੇ ਲਿਆਉਂਗਾ, ਉਹ ਦੁਕਾਨ ਦੇਖ ਲਈ ਆਪਾਂ ਨੇ।
ਲੈ ਉਧਰ ਤੂੰ ਮੈਨੂੰ ਕਹਿੰਦਾ ਚੱਲ ਚਮਕੌਰ ਤੇ, ਫਿਰ ਕਹਿੰਦਾ ਚਮਕੌਰ ਬੰਦ ਹੈ, ਸਾਰੀਆਂ ਦੁਕਾਨਾਂ ਘੁੰਮ।
ਉਹ ਚਮਕੌਰ ਬੰਦ ਤਾ, ਅੰਦਰ ਲਾਉਣਾ ਮੈਂ ਧੋਤਾ ਵਾ ਉਹ ਬਾਈ, ਸਵੇਰ ਦਾ ਮਿਹਨਤ ਲੱਗਿਆ ਵਾ ਕਰਨ, ਅੰਦਰ ਲਾਉਣਾ ਉਹ ਮੀਂਹ ਆ ਗਿਆ ਆਪਾਂ ਤੇ।
ਉਹ ਚਾਚਾ ਟਰਾਲਾ ਕਿੱਥੋਂ ਲੈ ਕੇ ਚੱਲਿਆ?
ਯਾਰ ਇਹ ਤੂੜੀ ਢੋ ਕੇ ਧੋ ਦੂਗਾ ਤਾਂ ਕਿਆ।
ਤੂੜੀ ਨਹੀਂ
ਨਾ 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 ਨਾ
ਹਾਂ ਅੱਛਾ,
ਢੋਣੀ, ਤੂੜੀ ਨਹੀਂ ਢੋਣੀ, ਕੋਈ ਹੋਰ ਜੁਗਾੜ ਕਰਨਾ।
ਨਾ ਪਿਆ ਕਰਨਾ ਹੋਵੇ, ਮੈਂ ਤਾਂ ਟਰਾਲਾ ਅੰਦਰ ਲਾਉਣਾ, ਮੈਂ ਸਵੇਰ ਦਾ ਲੱਗਿਆ ਵਾ ਉਹਨੂੰ।
ਟੀਨਾ ਪਾਉਣੇ ਉਹਨੇ ਤੋਂ ਉੱਪਰ ਆ ਕੇ ਖੜ ਕੇ।
ਹਾਂ
ਲਓ ਬਾਈ, ਇੰਨਾ ਉਹ ਹੈ ਇਹਨਾਂ ਨੇ ਟਰਾਲਾ ਧੋਤਾ,
ਹਾਂ, ਟਰਾਲਾ ਸਵੇਰ ਦਾ ਤੇ ਐ ਸੱਜਰੀ ਟਰਾਲਾ ਧੋਤਾ ਵਾ ਨਾ, ਟਰਾਲਾ ਧੋ
ਧੋ ਕੇ ਕਹਿੰਦਾ ਅੰਦਰ ਲਾਉਣਾ
ਧੋਤਾ ਸਾਲਾ ਐ ਜਿਵੇਂ ਮੁੜ ਕੇ ਕੰਮ ਹੀ ਨੀ ਲੈਣਾ ਇਹ ਤੇ।
ਕੇ ਹੁਣ ਅੰਦਰ ਲਾਉਣਾ
ਹੈ। ਦੇਖ ਲੈ ਹੁਣ ਯਾਰ ਧਾਨ ਲੱਦਣੇ ਨੇ।
ਪਿਆ ਨਾ ਹੋਵੇ। ਹਾਂ ਹਾਂ,
ਲੈ ਭਾਈ, ਧੋ ਕੇ ਕਹਿੰਦਾ ਅੰਦਰ ਲਾ ਦੇਣਾ, ਜਾਲੀ ਜੂਲੀ ਕਰਤੀ ਫਿੱਟ ਇਹਨਾਂ ਵਿੱਚੇ।
ਹੁਣ ਚਾਹੇ ਪਾਪੇ ਦੇ ਬੈਗ ਵੀ ਨਹੀਂ ਲੱਗਦਾ ਉੱਤੇ, ਫਿਰ ਜਗ੍ਹਾ ਐਨ ਪੂਰੀ ਪੂਰੀ ਹੈ।
ਅੱਛਾ ਆ ਦੇਖ ਲੈ, ਧੋਤੇ ਹੋ ਜਾ ਹੋ ਗਿਆ ਗਿੱਲਾ, ਲੱਗ ਗਿਆ ਕੀਣੀਆਂ ਕਿੰਨ ਮੋਟੀਆਂ ਮੋਟੀਆਂ।
ਕਹਿੰਦਾ ਲਾ ਦੇਣਾ ਅੰਦਰ।
ਕਹਿੰਦਾ ਅੰਦਰ ਲਾ ਦੇਣਾ ਇਹਨੇ।
ਹਲੇ ਜਾਲੀ ਨਹੀਂ ਕਸੀ, ਕਹਿੰਦਾ ਪਿਛਲੀ ਜਾਲੀ ਵੀ ਕੱਸ ਗਈ। ਅਸਲ ਵਿੱਚ ਸਮਾਨ ਗੈਲੇ ਚਾਹੀਦਾ ਸਾਰਾ ਹੀ। ਤੂੰ ਉਹ ਚੱਕ ਲਈ ਜਸਵੀਰ ਕੋਲ ਤੋਂ ਘੋੜੀਆਂ, ਉਹਦੇ ਮਿਸਤਰੀ ਵਿਹਲੇ ਹੋਣੇ ਵਾਲੇ ਆ।
ਘੋੜੀ ਹੈਗੀ ਆ, ਠੀਕ ਆ ਫਿਰ,
ਹੈਂ, ਦੋ ਪਈਆਂ ਮੇਰੇ ਵਾਲੀ ਵੀ ਉੱਥੇ ਹੀ ਆ, ਇੱਕ ਹੋਰ ਪਈ ਆ। ਉਹ ਘੋੜੀ ਵੀ ਚੜ੍ਹ ਕੇ ਟੀਨਾ ਕੱਸਦੇ ਤਾਂ ਕਿ ਉੱਥੇ ਫਿਰ ਵਧਾਉਣੀਆਂ ਹੋਰ।
ਠੀਕ ਆ। ਮੂਹਰੇ ਨੂੰ ਵਧਾਉਣੀ ਥੋੜੀ। ਹੈਲੋ,
ਅੱਛਾ
ਕਿਆ ਪਤਾ ਨਹੀਂ ਇੱਥੇ ਹੀ ਹੋਣਾ ਕਿਤੇ।
ਲੋ ਬਾਈ, ਮੀਂਹ ਵਾਲੇ ਨੇ ਫੇਰ ਸ਼ੁਰੂ ਕਰਿਆ ਕੰਮ ਜਾ, ਮੋਟੇ ਮੋਟੇ ਲੱਗੇ ਕਿਣੇ ਪੈਣ ਫੇਰ। ਬਈ ਬੱਦਲ ਹੋਇਆ ਵਾ ਪੂਰਾ, ਉੱਪਰ ਚੜਾਈ ਫੁੱਲ ਹੈ, ਯਾਨੀ ਹਵਾ ਜਿਹੜੀ ਚੱਲਦੀ ਠੰਡੀ ਹਵਾ ਚੱਲਦੀ ਬਹੁਤ ਵਧੀਆ ਹੈਗੀ, ਠੰਡੀ ਚੱਲਦੀ ਹਵਾ ਐਨ।
ਰਹਿਣ ਦੇ ਅਭੀ ਤਾਂ ਉਹ ਕੋਈ ਨਹੀਂ, ਝੂਠ ਬੋਲਦਾ ਹੈ। ਹਾਂ,
ਉਦੋਂ ਜਾਨ ਮਾਲ ਦੇ ਵੀ ਕੰਮ ਜਿਹਾ ਖੜਾਤਾ ਤੇ ਇਹਨਾਂ ਨੇ, ਫੇਰ ਚੱਲਿਆ ਦੁਬਾਰੇ ਰੰਗ ਵਾਲੇ ਦਾ। ਪਹਿਲਾਂ ਮੀਂਹ ਜਿਹਾ ਲੱਗ ਗਿਆ ਤਾਂ ਪਹਿਲਾਂ ਹੀ ਪੈਣ ਵਿੱਚ ਨੂੰ ਵੀ। ਬੱਦਲ ਬੋਲਦਾ ਬਹੁਤ ਹੈ।
ਤੂੜੀ ਦਾ ਢੋਣੀ ਤਾਂ ਹਲੇ ਭਿਉਣੀ ਆ ਹੋਰ।
ਕੱਲ੍ਹ ਨੂੰ, ਕੱਲ੍ਹ ਨੂੰ ਵਾਰੀ ਆਉਣੀ।
ਇਹ ਉੱਤੇ ਪਹਿਲਾਂ ਹੁਣ ਕਿੰਨੀ ਪੈ ਗਈ ਵਿੱਚ ਅੰਦਰ?
ਅੱਧਾ ਕੁ ਭਰ ਗਿਆ।
ਥ੍ਰੈਸ਼ਰ ਵਾਲੀ ਮਿਲ ਗਈ?
ਹਾਂ ਸਰ।
ਵਧੀਆ ਰਿਹਾ। ਥ੍ਰੈਸ਼ਰ ਵਾਲੀ ਖੜਦੀ ਵੀ ਡੰਗਰਾਂ ਕੋਲ ਅੜਦੀ ਵੀ ਹੈ।
ਹਾਂ, 2 ਕਿੱਲੇ ਵਾਲੀ ਆ।
ਹਾਂ, ਠੀਕ ਹੈ, ਵਧੀਆ। ਐਤਕੀ ਤੂੜੀ ਵੱਧ ਆ ਬੂਟਿਆਂ ਵਿੱਚ।
ਹਾਂ।
ਬੂਟੇ 'ਚ ਮੈਂ ਹਰੇਕ ਦੇ ਦੇਖਿਆ ਗਰੇ ਲੱਗੇ ਪੂਰੇ ਐਨ। ਕਣਕਾਂ ਹੀ ਵਧੀਆ ਰਹੀਆਂ।
ਕਣਕ ਚੰਗੀ ਸੀ ਨਾ ਐਤਕੀ ਕਰਕੇ।
ਕਣਕ ਵੀ ਵਧੀਆ ਰਹੀ, ਬੂਟਾ ਜਿੰਨੀ ਵੀ ਸੀ ਨਾ ਕਣਕ। ਮੌਸਮ ਦਾ ਤਾਂ ਮੈਨੂੰ ਲੱਗਦਾ ਮੌਸਮ ਦੇ ਹਿਸਾਬ ਗੱਲ ਨਾ, ਸਾਡੇ ਵੀ ਦੇਖਿਆ ਜਾਈ ਜੀ ਬਾਹਰ ਦੀ ਕਣਕ ਉਹੀ ਹੁੰਦੀ, ਬਾਹਰ ਵਾਲੀ ਕਣਕ ਨਾਲ ਤੇ ਵੱਧ ਝਾੜ ਦਿੱਤਾ ਬੂਟਿਆਂ ਵਾਲੀ ਨੇ।
ਨਾ, ਵਧੀਆ ਦੀ ਕਣਕ।
ਹਾਂ। ਲੋ ਬਾਈ, ਡਰਾਈਵਰ ਗਿਆ ਬਦਲ ਹੁਣ। ਭਾਪੇ ਨੇ ਡਰਾਈਵਰੀ ਇਹਨੂੰ ਸਿਖਾਈ ਹੈ। ਇਹ ਕਹਿੰਦਾ ਭਾਪੇ ਦੇ ਬੈਕ ਨਹੀਂ ਲੱਗਦਾ ਹੈਗਾ। ਦੇਖ ਲੈ, ਹੈਂ? ਗੁਰੂ ਤੇ ਕਹਿੰਦਾ ਟਰਾਲਾ ਬੈਕ ਨਹੀਂ ਲੱਗਦਾ ਹੈਗਾ, ਚੇਲਾ ਲੱਗਿਆ ਵਾ ਟਰਾਲਾ ਬੈਕ ਲਾਉਣ। ਵੀ ਚਲੋ ਬਾਈ, ਚੱਲੀ ਜਾਂਦਾ ਕੰਮ ਮਿਲ ਕੇ। ਦੇਖਦੇ ਆ ਹੁਣ ਮੀਂਹ ਵਾਲਾ ਫੇਰ ਫੜਦਾ ਰੰਗ ਜਾ। ਬਾਕੀ ਦਿਖਾਵਾਂਗੇ ਆਪਾਂ ਤੁਹਾਨੂੰ ਕਿਆ ਹਾਲਾਤ ਆ ਇਹਦੇ। ਵੈਸੇ ਹੁਣ ਮੀਂਹ ਮੰਗਦਾ ਹਰੇਕ ਹੈ, ਕਿ ਤੂੜੀ ਦਾ ਕੰਮ ਨਿਬੜਿਆ, ਮਾੜਾ ਮੋਟਾ ਰਹਿੰਦਾ ਕਿਸੇ ਦਾ। ਵੀ ਹਰੇਕ ਕਹਿੰਦਾ ਜੇ ਮੀਂਹ ਪੈ ਜਾਵੇ ਵਧੀਆ। ਛਿੱਟੇ ਗਿਰਦੇ ਬੜੇ ਤਕੜੇ ਆ। ਜਾਓ ਹੁਣ।
जाएगा।
हाँ, मीन फिर जाएगा।
ਹੈਂ?
जाएगा।
ਮੀਂਹ ਦਾ ਕਹਿਣ ਵਾਲੇ ਕਹਿੰਦੇ ਅਸੀਂ ਜਾਣਾ ਬਾਹਰ ਨੂੰ।
हाँ, जाएगा।
ਤੁਹਾਡਾ ਕਿਹੜਾ ਜ਼ਿਲ੍ਹਾ, ਕਿਹੜਾ ਤੁਹਾਡਾ?
सरलाही।
सरलाही।
सरलाही, नेपाल।
ਨੇਪਾਲ ਹੈ। ਫਿਰ ਤੁਹਾਡੇ ਤਾਂ, ਤੁਸੀਂ ਤਾਂ ਘੱਟ ਰੇਟ ਤੇ ਵੜਦੇ ਕਰੋ ਮਾੜੀ ਮੋਟੀ, ਤੁਹਾਡਾ ਦੁੱਗਣੇ ਹੋ ਜਾਣੇ ਜਾ ਕੇ ਉੱਧਰ।
हाँ, फिर आता है किराया लेकर तो उतना ही हो जाता है।
ਉਹ ਨਹੀਂ, ਜਿਨ੍ਹਾਂ ਦਾ ਹੁਣ, ਜਿਨ੍ਹਾਂ ਉਨੇ ਹੀ ਪੈਸੇ ਬਣਨੇ, ਉਹਨਾਂ ਨੇ ਵੀ ਤਾਂ ਇੰਨੇ ਨੂੰ ਵੱਢੀ ਹੈ।
हाँ।
ਤੁਹਾਨੂੰ ਵੈਸੇ ਘੱਟ ਚਾਹੀਦਾ, ਪਹਿਲਾਂ ਪੁੱਛਣਾ ਪਿਆ ਕਰਨਾ ਵੀ ਤੁਸੀਂ ਨੇਪਾਲੀ ਹੈ ਕਿਹੜੇ ਆ।
<laughs>
ਕਿੰਨਾ ਦੁੱਗਣਾ ਹੁੰਦਾ ਕਿ ਡੇਢਾ ਹੁੰਦਾ?
डेढ़ा होना।
ਡੇਢਾ ਹੋ ਜਾਂਦਾ, 1 ਰੁਪਿਆ ਡੇਢ ਬਣ ਜਾਂਦਾ ਉੱਥੇ ਜਾ ਕੇ। ਇੰਦਰ, ਇੱਕਣਾ। ਇਹਨਾਂ ਦਾ ਇੱਥੇ ਹੀ ਬਾਹਰਲਾ ਮੁਲਕ ਬਣਿਆ ਵਾ।
हाँ, राशन भी खरीद के खाता है तो उतना ही पड़ जाता है।
ਨਾ, ਜਿਨ੍ਹਾਂ ਦੇ ਉਨੇ ਹੀ ਪੈਸੇ ਬਣਦੇ ਆ, ਉੱਧਰ ਜਾ ਕੇ ਉਹਨੂੰ ਰਾਸ਼ਨ ਖਾਂਦੇ।
हाँ।
ਉਹ ਵੀ ਤਾਂ ਰਾਸ਼ਨ ਖਾਂਦੇ ਆ।
जब वो हम सब राशन बॉर्डर है ना, लाग है।
ਅੱਛਾ।
तो उधरे से लाकर खाता है सारा सामान।
ਅੱਛਾ।
खरीद कर।
ਫਿਰ ਉੱਥੇ ਸਮਾਨ ਵੀ ਡੂਢਾ ਹੋਣਾ ਉੱਥੇ ਫਿਰ।
नहीं, जब उधर को 1600 लेकर आएंगे ना, तब ये फिर यहाँ को 1000 बनेगा।
नहीं, जैसे जो चीज उरे 50 रुपए ते मिलता है, वहाँ 75 का मिलता।
नहीं, हाँ, तो वहाँ पर 80 मिलेगा।
अच्छा।
ਕਿਆ ਰੇਟ, ਚੌਲ ਕਿਆ ਰੇਟ ਹੈ ਉੱਥੇ?
उधर है 50 रुपया।
ਉਰੇ 45 ਹੈ, 5 ਰੁਪਏ ਦੇ ਫਰਕ ਹੈ।
हाँ।
ਕਹਿੰਦੇ 45 ਹੋਰ। ਚਲੋ ਬਾਈ, ਆਪਣਾ ਆਪਣਾ ਇਹਨਾਂ ਦਾ ਉਹ ਹੈ, ਹਿਸਾਬ ਕਿਤਾਬ ਹੈ।